میں پہلا سدا دینی آں ساڈے بہت ہی ਸਨਮਾਨਯੋਗ ਔਰ ਸਾਡੇ بہت ਸੀਨੀਅਰ ਸਿਟੀਜ਼ਨ جیہڑے ਆਸਟ੍ਰੇਲੀਆ ਦੇ ਵਿੱਚ ਜਿਨ੍ਹਾਂ ਨੂੰ ਆਇਆਂ ਅਗਲੇ ਮਹੀਨੇ 50 ਸਾਲ ਹੋ ਜਾਣੇ ਨੇ, 50th anniversary entering Australia, ਮੈਂ ਉਹਨਾਂ ਨੂੰ ਸੱਦਾ ਦਿਆਂਗੀ ਤਾਂ ਕਿ ਉਹ ਆ ਕੇ ਇੱਥੇ ਤੁਹਾਡੇ ਨਾਲ ਆਪਣੀ ਇਸ ਜਰਨੀ ਦੇ ਵਿੱਚੋਂ ਕੁਝ ਚੀਜ਼ਾਂ ਜਿਹੜੀਆਂ ਪਿੱਛੇ ਛੱਡ ਆਏ ਨੇ, ਉਹਨਾਂ ਦੀਆਂ ਯਾਦਾਂ ਤੇ ਜੋ ਇੱਥੇ ਆ ਕੇ ਪਾ ਲਿਆ, ਉਹਦਾ ਕੰਪੈਰੀਟਿਵ ਐਨਾਲਿਸਿਸ ਡਰਾ ਕਰਨਗੇ। ਸਰਦਾਰ ਹਰਦੇਵ ਸਿੰਘ ਜੀ ਵਿਰਕ।
Thank you ਰਸਨਾ ਜੀ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ। ਮੈਂ ਲਾਹੌਰ ਤੋਂ ਬੋਲਦਾ। ਇਸ ਹੈਡਿੰਗ ਦੀ ਇੰਨੀ ਕੁ ਇੰਪੋਰਟੈਂਸ ਹੈ ਕਿ ਜਿਸ ਨੇ ਸਾਡੇ ਕਲਚਰ ਨੂੰ, ਸਾਡੇ ਪੰਜਾਬੀ ਵਿਰਸੇ ਨੂੰ ਇੱਕ ਪੰਜਾਬ ਤੋਂ ਨਹੀਂ, ਆਸਟ੍ਰੇਲੀਆ ਤੋਂ ਵੀ ਬੋਲਣ ਤੋਂ ਮਜਬੂਰ ਕਰ ਦਿੱਤਾ ਕਿ ਮੈਂ ਲਾਹੌਰ ਤੋਂ ਬੋਲਦਾ ਹਾਂ, ਕਿਉਂਕਿ ਲਾਹੌਰ ਇੱਕ ਐਸੀ ਜਗ੍ਹਾ ਹੈ, ਮੈਨੂੰ ਵੀ ਉੱਥੇ ਪਿਛਲੇ ਸਾਲ ਨਵੰਬਰ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਸੀ, ਜਿੱਥੇ ਸਾਡੇ ਸਿੱਖ ਇਤਿਹਾਸ, ਸਾਡੇ ਕਲਚਰ ਔਰ ਸਾਡੇ ਪਿਛੋਕੜ ਦਾ ਸਾਰਾ ਖਜ਼ਾਨਾ ਉੱਥੇ ਪਿਆ ਹੈ। ਓਨਾ ਪੰਜਾਬ ਦੇ ਵਿੱਚ ਨਹੀਂ ਹੈ ਜਿੰਨਾ ਕਿ ਲਾਹੌਰ ਦੇ ਆਸ-ਪਾਸ ਸਾਨੂੰ ਦੇਖਣ ਨੂੰ ਮਿਲਿਆ। ਅਸੀਂ ਵਿਜ਼ਿਟ ਕੀਤਾ ਮਹਾਰਾਜਾ ਰਣਜੀਤ ਸਿੰਘ ਦੇ ਪੈਲਸ, ਉਹਨਾਂ ਦੀਆਂ ਕਹਾਣੀਆਂ, ਕੁਝ ਖੁਸ਼ੀ ਭਰੀਆਂ, ਕੁਝ ਰੋਂਦੀਆਂ ਯਾਦਾਂ ਜਿਹੜੀਆਂ ਨੇ ਪੰਜਾਬੀ ਕਲਚਰ ਦੇ ਨਾਲ ਜੁੜੀਆਂ ਹੋਈਆਂ, ਸਾਹਿਤ ਦੇ ਨਾਲ ਜੁੜੀਆਂ ਹੋਈਆਂ, ਆਰਟ ਦੇ ਨਾਲ ਜੁੜੀਆਂ ਹੋਈਆਂ, ਸਾਰੀਆਂ ਹੀ ਯਾਦਾਂ ਲਾਹੌਰ ਦੇ ਵਿੱਚ ਪਈਆਂ ਨੇ। ਲਾਹੌਰ ਇੱਕ ਐਸੀ ਜਗ੍ਹਾ ਹੈ ਜਿਸ ਨੇ ਸਿੱਖ ਇਤਿਹਾਸ ਔਰ ਸਿੱਖ ਰਾਜ ਨੂੰ ਜਨਮ ਦਿੱਤਾ, ਲੇਕਿਨ ਬਦਕਿਸਮਤੀ ਇਹ ਹੈ ਕਿ ਉਹ ਸਿੱਖ ਰਾਜ ਜਿਹੜਾ ਹੈ ਲਾਹੌਰ ਤੋਂ ਹੀ ਦਫਨ ਹੋ ਗਿਆ। ਅਸੀਂ ਉਸ ਨੂੰ ਅੱਜ ਨਾਲ ਪੰਜਾਬ ਦੇ ਵਿੱਚ ਨਹੀਂ ਲਿਆ ਸਕੇ। ਸੋ ਗਿੱਲ ਰੌਂਤਾ ਸਾਹਿਬ ਨੇ ਜਿਹੜੀ ਆਪਣੀ ਬੁੱਕ ਲਿਖੀ ਹੈ, ਮੈਂ ਲਾਹੌਰ ਤੋਂ ਬੋਲਦਾ ਹਾਂ, ਇਸ ਦੇ ਹੈਡਿੰਗ ਨੂੰ ਅਸੀਂ ਸਾਰਿਆਂ ਨੇ ਹੀ ਵਧਾਈ ਦੇਣੀ ਹੈ, ਕਿਉਂਕਿ ਆਮ ਤੌਰ ਤੇ ਇਹ ਹੁੰਦਾ ਹੈ ਕਿ ਅਸੀਂ ਪੰਜਾਬੀ ਸਿੰਗਰਾਂ ਨੂੰ ਸੁਣਦੇ ਹਾਂ, ਮਿਊਜ਼ਿਕ ਦੇ ਨਾਲ ਸਾਨੂੰ ਬਹੁਤ ਨਜ਼ਾਰਾ ਆਉਂਦਾ ਹੈ, ਤਰ੍ਹਾਂ ਤਰ੍ਹਾਂ ਦੇ ਮਿਊਜ਼ਿਕ ਜਿਹੜੇ ਨੇ ਉਹਦੇ ਵਿੱਚ ਭਰੇ ਜਾਂਦੇ ਨੇ, ਲੇਕਿਨ ਅਸੀਂ ਇੱਕ ਚੀਜ਼ ਨੂੰ ਭੁੱਲ ਜਾਂਦੇ ਹਾਂ ਕਿ ਉਸ ਗੀਤ دے ਅਲਫਾਜ਼ਾਂ ਨੂੰ ਸੰਗੀਤ ਦੇ ਵਿੱਚ ਪਰੋਸਣ ਵਾਸਤੇ ਕਿਸੇ ਇੱਕ ਖਾਸ ਸ਼ਖਸ ਦੀ ਸ਼ਮੂਲੀਅਤ ਹੁੰਦੀ ਹੈ। ਉਹ ਹੈ ਉਹ ਲਿਖਾਰੀ ਜਿਸ ਨੇ ਉਸ ਗੀਤ ਦੇ ਅਲਫਾਜ਼ ਇੱਕ ਸਿੰਗਰ ਨੂੰ ਦੇ ਕੇ ਉਸ ਨੂੰ ਸਾਡੀ ਕੌਮ ਦੇ ਸਾਹਮਣੇ ਜਾਂ ਲੋਕਾਂ ਦੇ ਸਾਹਮਣੇ ਲਿਆਂਦਾ ਹੁੰਦਾ ਹੈ। ਔਰ ਉਹ ਲਿਖਾਰੀ ਜਿਹੜੇ ਹਨ, ਉਹਨਾਂ ਦੇ ਮਨ ਦੇ ਵਲਵਲੇ ਵੀ ਹੁੰਦੇ ਹਨ, ਜਾਂ ਉਹਨਾਂ ਨੇ ਇਹ ਦੇਖਣਾ ਹੈ ਕਿ ਮੇਰੇ ਗੀਤ ਦੇ ਵਿੱਚ ਮੈਂ ਆਪਣੀ ਕੌਮ ਨੂੰ, ਆਪਣੇ ਕਲਚਰ ਨੂੰ, ਆਪਣੇ ਵਿਰਸੇ ਨੂੰ ਕੀ ਕੀ ਕੁਛ ਦੇ ਸਕਦਾ ਹਾਂ। ਸੋ ਸਾਡੇ ਵੱਲੋਂ ਗਿੱਲ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ, ਔਰ ਸਾਡੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਉਹਨਾਂ ਨੂੰ ਅਕਾਲ ਪੁਰਖ ਚੜ੍ਹਦੀ ਕਲਾ ਬਖਸ਼ੇ ਔਰ ਇਸੇ ਹੀ ਤਰ੍ਹਾਂ ਸਾਡੇ ਸਿੱਖ ਸਾਹਿਤਕ ਨੂੰ, ਸਾਡੇ ਵਿਰਸੇ ਨੂੰ ਇਸੇ ਹੀ ਤਰ੍ਹਾਂ ਅੱਗੇ ਵਧਾਉਣ ਦੀ ਜ਼ਿੰਮੇਵਾਰੀ ਬਖਸ਼ਣ ਔਰ ਉੱਦਮ ਬਖਸ਼ਣ। ਜਿਵੇਂ ਕਿ ਰਸਨਾ ਜੀ ਨੇ ਦੱਸਿਆ ਸੀਗਾ, ਮੇਰਾ ਵਿਦੇਸ਼ ਦਾ ਸਫ਼ਰ 1975, 75 ਦੇ ਵਿੱਚ ਸ਼ੁਰੂ ਹੋਇਆ ਸੀ। 6 ਤੋਂ 7 ਮਹੀਨੇ ਇੰਡੀਆ ਤੋਂ ਫਰਵਰੀ ਦੇ ਵਿੱਚ ਤੁਰੇ ਸੀ ਔਰ 75 ਅਕਤੂਬਰ ਦੇ ਵਿੱਚ ਅਸੀਂ ਆਸਟ੍ਰੇਲੀਆ ਪਹੁੰਚੇ ਸੀ। ਪਹਿਲਾ ਸਾਡਾ ਅੰਮ੍ਰਿਤਸਰ ਤੋਂ ਫਲਾਈਟ ਲੈ ਕੇ ਜਦ ਅਸੀਂ ਕਾਬੁਲ ਪਹੁੰਚੇ ਤਾਂ ਉੱਥੇ ਸਾਡਾ ਪਲੇਨ ਲੈਂਡ ਨਹੀਂ ਸੀ ਕਰ ਸਕਿਆ। ਵਿੰਟਰ ਦੇ ਦਿਨ ਸਨ, ਬਰਫ਼ ਬਹੁਤ ਪਈ ਹੋਈ ਸੀ। ਤਾਂ ਸਾਨੂੰ ਕੰਧਾਰ ਦੇ ਵਿੱਚ ਉਹਨਾਂ ਨੇ ਲੈਂਡ ਕੀਤਾ। ਅਮਰੀਕਾ ਦਾ ਬਹੁਤ ਵੱਡਾ ਉੱਥੇ ਏਅਰਪੋਰਟ ਬਣਿਆ ਹੋਇਆ ਹੈ, ਜਿਹੜਾ ਕਿ ਬਿਲਕੁਲ ਅੰਡਰਗਰਾਊਂਡ ਹੈ। ਅਸੀਂ ਉੱਥੇ 3 ਦਿਨ ਰਹੇ ਔਰ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ 1 ਤੋਂ 2 ਮੀਟਰ ਦੀਆਂ ਰੋਟੀਆਂ ਅਸੀਂ ਪਹਿਲੀ ਵਾਰੀ ਜ਼ਿੰਦਗੀ 'ਚ ਕੰਧਾਰ ਦੇਖੀਆਂ। ਪਹਿਲੇ ਦਿਨ ਜਦ ਅਸੀਂ ਦੇਖਿਆ ਤਾਂ ਉਹ ਸਾਡੇ ਵਾਸਤੇ ਕਹਿੰਦੇ ਵੀ ਤੁਹਾਡਾ ਖਾਣਾ ਆ ਰਿਹਾ। ਜਦ ਅਸੀਂ ਦੇਖਿਆ ਤੇ ਉਹਨਾਂ ਨੇ, ਅਫਗਾਨੀਆਂ ਨੇ ਆਪਣੇ ਮੋਢਿਆਂ ਤੇ 2-2 ਮੀਟਰ ਦੀਆਂ ਰੋਟੀਆਂ ਚੁੱਕੀਆਂ ਤੇ ਅਸੀਂ ਵੇਖ ਕੇ ਅਸ਼ ਅਸ਼ ਕਰ ਉੱਠੇ ਵੀ ਇਹ ਪਤਾ ਨਹੀਂ ਅੱਜ 1 ਮੀਟਰ ਖਾਵਾਂਗੇ ਕਿ 2 ਮੀਟਰ ਖਾਵਾਂਗੇ। ਲੇਕਿਨ ਇਹ ਵੀ ਇੱਕ ਸਾਡੀ ਜ਼ਿੰਦਗੀ ਦਾ ਬੜਾ ਇੱਕ ਅਹਿਮ ਯਾਦਾਸ਼ਤ ਹੈ। ਅਸੀਂ 7 ਕੁ ਦਿਨ ਕਾਬੁਲ ਰਹੇ। ਉਸ ਤੋਂ ਬਾਅਦ ਮੇਰਾ ਸਫ਼ਰ ਜਿਹੜਾ ਹੈ ਬੱਸ ਤੋਂ ਲੈ ਕੇ ਟ੍ਰੇਨਸ ਤੱਕ, ਟ੍ਰੇਨਸ ਤੋਂ ਲੈ ਕੇ ਸ਼ਿਪਾਂ ਤੱਕ। ਇੰਗਲੈਂਡ ਤੋਂ ਅਸੀਂ ਸ਼ਿਪ ਜੁਆਇਨ ਕੀਤਾ ਔਰ 75 ਅਕਤੂਬਰ ਦੇ ਵਿੱਚ ਕੁਛ ਹੋਰ ਦੇਸ਼ਾਂ ਨੂੰ ਘੁੰਮਦੇ ਹੋਏ ਅਸੀਂ ਆਸਟ੍ਰੇਲੀਆ ਦੀ ਧਰਤੀ ਤੇ ਲੈਂਡ ਕੀਤਾ। ਆਪ ਜੀ ਦੀ ਜਾਣਕਾਰੀ ਵਿੱਚ ਦੱਸ ਦਿਆਂ ਕਿ 75 ਤੋਂ ਪਹਿਲਾਂ ਆਸਟ੍ਰੇਲੀਆ ਦੀ ਮਾਈਗ੍ਰੇਸ਼ਨ ਜਿਹੜੀ ਸੀ, اوہ ایشیا نوں ਅਲਾਉਡ نہیں ਸੀ ਕਰਦੇ، ਏਸ਼ੀਅਨ ਇੱਥੇ ਅਲਾਉਡ ਨਹੀਂ ਸੀ ਕਰਦੇ। ਲੇਕਿਨ ਅਸੀਂ ਵੀ ਥੰਮਿਆ ਸੀਗਾ ਕਿ ਜਾਣਾ ਤਾਂ ਆਸਟ੍ਰੇਲੀਆ ਜਾਣਾ, ਭਾਵੇਂ ਸਾਨੂੰ ਜਿਸ ਤਰ੍ਹਾਂ ਮਰਜ਼ੀ ਜਾਣਾ ਪਵੇ। ਅੱਜ ਵੀ ਜਦ ਸਾਨੂੰ ਕੋਈ ਪੁੱਛਦਾ ਕਿ ਤੁਸੀਂ 75 ਤੋਂ ਪਹਿਲਾਂ ਇੱਥੇ ਕਿਵੇਂ ਆ ਗਏ, ਤੇ ਸਾਡਾ ਜਵਾਬ ਇਹੀ ਹੁੰਦਾ, ਅਸੀਂ ਤਾਂ ਤਰ ਕੇ ਆਏ ਸੀ, ਅਸੀਂ ਸਵਿਮ ਕੀਤਾ ਸੀਗਾ। ਉਹ ਕਹਿੰਦੇ, ਇੰਨੀ ਦੇਰ, ਇੰਨੀ ਦੂਰੀ ਤੇ ਤੁਸੀਂ ਕਿੱਦਾਂ ਸਵਿਮ ਕਰ ਲਿਆ? ਲੇਕਿਨ ਜਹਾਜ਼ ਵੀ ਤੇ ਸਵਿਮ ਕਰ ਕੇ ਹੀ ਆਉਂਦਾ, ਅਸੀਂ ਉਹਦੇ ਤੇ ਚੜ੍ਹ ਕੇ ਅਸੀਂ ਵੀ ਇੱਥੇ ਪਹੁੰਚ ਗਏ। ਸੋ ਇਹ ਸਾਡੀ ਇੱਕ ਜਰਨੀ ਸੀਗੀ। ਮੈਂ ਤੇ ਵੈਸੇ ਇਹ ਕਹਿੰਦਾ ਹੁੰਦਾ ਵੀ ਸਾਡੀਆਂ ਦੋ ਮਾਵਾਂ ਨੇ, ਇੱਕ ਮਾਂ ਜਿਸ ਨੇ ਜਨਮ ਦਿੱਤਾ ਔਰ ਆਸਟ੍ਰੇਲੀਆ ਦੀ ਧਰਤੀ ਦੂਸਰੀ ਮਾਂ ਹੈ ਜਿਸ ਨੇ ਸਾਨੂੰ ਆਪਣੀ ਬੁੱਕਲ ਦੇ ਵਿੱਚ ਲੈ ਕੇ ਜ਼ਿੰਦਗੀ ਨੂੰ ਅੱਗੇ ਤੁਰਨ ਦਾ ਹਰ ਇੱਕ ਚੀਜ਼ ਦੀ ਬਖਸ਼ਿਸ਼ ਦਿੱਤੀ। ਇਹ ਆਸਟ੍ਰੇਲੀਆ ਦੀ ਧਰਤੀ ਹੈ ਜਿੱਥੇ ਸਾਨੂੰ ਹਰ ਇੱਕ ਬੋਲਣ ਦੀ, ਹਰ ਇੱਕ ਕੰਮ ਕਰਨ ਦੀ, ਹਰ ਇੱਕ ਤਰ੍ਹਾਂ ਤਰ੍ਹਾਂ ਦੀ ਆਜ਼ਾਦੀ ਹੈ। ਜਦ ਅਸੀਂ ਇੱਥੇ ਆਏ ਸੀ ਤਾਂ ਇੱਥੇ ਬਹੁਤ ਹੀ ਘੱਟ, ਕੋਈ ਕੋਈ ਟਾਵਾਂ ਟਾਵਾਂ ਆਪਣਾ ਸਿੱਖ ਭਾਈ ਜਾਂ ਪੰਜਾਬੀ ਮਿਲਦਾ ਸੀ। ਜਦ ਕਦੀ ਮਿਲਦਾ ਸੀ ਤਾਂ ਅਸੀਂ ਸਾਰੇ ਰੋ ਕੇ ਮਿਲਦੇ ਸੀ ਕਿ ਸ਼ੁਕਰ ਹੈ ਪਰਮਾਤਮਾ ਦਾ, ਸਾਨੂੰ ਵੀ ਕਿਸੇ ਪੰਜਾਬੀ ਦੇ ਜਾਂ ਸਿੱਖ ਭਰਾ ਦੇ ਦਰਸ਼ਨ ਹੋਏ ਹਨ। ਉਸ ਤੋਂ ਬਾਅਦ ਅਸੀਂ ਬਹੁਤ ਹਾਰਡ ਵਰਕ ਕੀਤਾ। ਓਨੀਂ ਦਿਨੀਂ ਸਿਰਫ ਇੱਥੇ ਸਿਰਫ ਇੱਕ ਕਰੀ ਮਿਲਦੀ ਹੁੰਦੀ ਸੀ ਜਾਂ ਇੱਕ ਦੋ ਕਾਲੀਆਂ ਮਿਰਚਾਂ ਮਿਲ ਜਾਂਦੀਆਂ ਸੀ। ਅੱਜ ਤਾਂ ਦੇਖੋ ਦੁਕਾਨਾਂ ਦੀ ਭਰਮਾਰ ਲੱਗੀ ਹੋਈ ਹੈ, ਜਿੱਧਰ ਵੀ ਜਾਓ ਇੰਡੀਆ ਤੋਂ ਹਰ ਇੱਕ ਤਰ੍ਹਾਂ ਦੀ ਚੀਜ਼ ਮਿਲਦੀ ਹੈ। ਅਸੀਂ ਤਰਸ ਜਾਂਦੇ ਹੁੰਦੇ ਸੀ ਕਦੀ ਕਦਾਈਂ, ਜੇ ਰੋਟੀ ਬਣਾਉਣੀ ਹੁੰਦੀ ਸੀ ਤਾਂ ਮੈਦੇ ਦੀ ਬਣਾਉਂਦੇ ਹੁੰਦੇ, ਕਿਉਂਕਿ ਆਟਾ ਵੀ ਨਹੀਂ ਸੀ ਮਿਲਦਾ ਹੁੰਦਾ। ਔਰ ਉਹਦੇ ਵਿੱਚ ਅਸੀਂ ਆਟੇ ਦੇ ਵਿੱਚ ਆਪਣੇ ਕੜਾਹ ਬਣਾਉਣ ਵਾਲਾ ਜਿਹੜਾ ਮਿਲਦਾ ਹੁੰਦਾ ਨਾ ਸਮਾਨ, ਉਹ ਮਿਲਾ ਕੇ ਤੇ ਅਸੀਂ ਰੋਟੀਆਂ ਬਣਾ ਕੇ ਖਾਂਦੇ ਰਹੇ ਹਾਂ। ਔਰ ਅੱਜ ਤੁਸੀਂ ਦੇਖੋ, ਜਿਸ ਵਕਤ ਅਸੀਂ ਆਏ ਸੀ, ਸਾਨੂੰ ਉੱਥੇ ਕੁਛ ਮਤਲਬ ਸਾਡੇ ਭੈਣ ਭਰਾ ਨਹੀਂ ਸੀ ਮਿਲਦੇ। ਅੱਜ ਸਾਡੀ ਕਮਿਊਨਿਟੀ ਇੱਥੋਂ ਤੱਕ ਫੈਲੀ ਹੋਈ ਹੈ, ਹਰ ਇੱਕ ਤਰ੍ਹਾਂ ਦੇ ਬਿਜ਼ਨਸ ਦੇ ਵਿੱਚ ਉਹਨਾਂ ਨੇ ਕਾਮਯਾਬੀਆਂ ਲਈਆਂ ਨੇ, ਹਰ ਇੱਕ ਖੇਤਰ ਦੇ ਵਿੱਚ ਉਹਨਾਂ ਨੇ ਕਦਮ ਅੱਗੇ ਵਧਾਇਆ ਹੈ। ਸਾਨੂੰ ਇਸ ਚੀਜ਼ ਦਾ ਮਾਣ ਹੈ ਕਿ ਅੱਜ ਸਾਡੀ ਕਮਿਊਨਿਟੀ ਉਹ ਸਿਖਰਾਂ ਤੇ ਪਹੁੰਚੀ ਹੋਈ ਹੈ ਕਿ ਜਿੱਥੇ ਅਸੀਂ ਸਾਰੇ ਹੀ ਪੰਜਾਬੀ ਉਸ ਦਾ ਮਾਣ ਕਰ ਸਕੀਏ। ਬਿਜ਼ਨਸ ਦੇਖ ਲਓ, ਛੋਟੇ ਛੋਟੇ ਬਿਜ਼ਨਸ, ਸਾਡੇ ਭੈਣ ਭਰਾ ਕਦੀ ਵੀ ਇੱਥੇ ਆਣ ਕੇ, ਮਤਲਬ ਬੇਰੁਜ਼ਗਾਰੀ ਬਹੁਤ ਘੱਟ ਹੈ। ਅਸੀਂ ਇੱਕ ਹਰ ਖੇਤਰ ਦੇ ਵਿੱਚ ਨਿਪੁੰਨ ਹੋ ਕੇ ਅਸੀਂ ਇੱਕ ਨਾਮਣਾ ਖੱਟ ਰਹੇ ਹਾਂ ਔਰ ਸਰਕਾਰਾਂ ਤੱਕ ਵੀ ਸਾਡੀ ਪਹੁੰਚ ਹੈ। ਸਿਰਫ ਇੱਕ ਜ਼ਰੂਰਤ ਹੈ ਕਿ ਸਾਨੂੰ ਇਕੱਠੇ ਹੋਣ ਦੀ, ਇਕੱਠੇ ਹੋ ਕੇ ਜਿੱਥੇ ਜਿੱਥੇ ਵੀ ਹੈਗੇ ਅਸੀਂ ਆਪਣੇ ਸਿੱਖ ਭਾਈਚਾਰੇ ਨੂੰ ਅੱਗੇ ਵਧਾਉਣਾ ਹੈ। ਕਦੀ ਕਦਾਈਂ ਜਦ ਸਾਡੀ ਵੌਇਸ ਉਸ ਸਰਕਾਰ ਤੱਕ ਪਹੁੰਚੇਗੀ ਤਾਂ ਅਸੀਂ ਇਸ ਤੋਂ ਵੀ ਵੱਧ ਤੋਂ ਵੱਧ ਫਾਇਦੇ ਲੈ ਸਕਦੇ ਹਾਂ। ਵੈਸੇ ਮੈਂ ਸ਼ੁਰੂ ਸ਼ੁਰੂ ਤੋਂ ਹੁੰਦਿਆਂ ਜਦ ਸਕੂਲ 'ਚ ਪੜ੍ਹਦੇ ਸੀ, ਮੈਂ ਔਰ ਮੇਰੇ ਵੱਡੇ ਭਾਈ ਸਾਹਿਬ ਸਤਨਾਮ ਸਿੰਘ ਜੀ ਇੱਥੇ ਬੈਠੇ ਨੇ, ਅਸੀਂ ਬੜੀ ਕਵੀਸ਼ਰੀ ਕੀਤੀ ਹੈ। ਆਮ ਤੌਰ ਤੇ ਜਿੰਨੇ ਵੀ ਸਾਡੇ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ ਜ਼ਿਲ੍ਹੇ ਦੇ ਗੁਰਦੁਆਰੇ ਸਨ, ਅਸੀਂ ਉੱਥੇ ਕਵੀਸ਼ਰੀ ਕਰਦੇ ਰਹੇ ਹਾਂ। ਬੜਾ ਸ਼ੌਕ ਹੁੰਦਾ ਸੀ ਸਟੇਜ ਤੇ ਚੜ੍ਹਨ ਦਾ, ਆਵਾਜ਼ ਬੜੀ ਸੀ ਪ੍ਰਮਾਤਮਾ ਨੇ ਦਿੱਤੀ। ਹੁਣ ਤਾਂ ਬੁੱਢੇ ਹੋ ਗਏ ਹਾਂ, ਕੋਈ ਗੱਲ ਨਹੀਂ ਆ, ਉਹ ਯਾਦਾਂ ਦੇਖ ਕੇ ਫਿਰ ਵੀ ਮਜ਼ਾ ਆਉਂਦਾ ਹੈ ਸਾਨੂੰ। ਸੋ ਇਹ ਸਾਡਾ ਸਫ਼ਰ ਸੀਗਾ ਆਸਟ੍ਰੇਲੀਆ ਦਾ। ਜਿਹੜਾ ਸਫ਼ਰ ਹੈ, ਬੜਾ ਸੁਹਾਵਣਾ ਸੀ, ਹਾਰਡ ਵਰਕ ਵੀ ਕਰਨਾ ਪਿਆ, ਲੇਕਿਨ ਅੱਜ ਜ਼ਿੰਦਗੀ ਨੇ ਹਰ ਇੱਕ ਤਰ੍ਹਾਂ ਦੀ ਸਹੂਲਤ ਦਿੱਤੀ ਹੈ। ਉਸ ਅਕਾਲ ਪੁਰਖ ਨੇ ਲੋੜ ਤੋਂ ਵੱਧ ਦਿੱਤਾ ਹੈ, ਔਕਾਤ ਤੋਂ ਵੱਧ ਦਿੱਤਾ ਹੈ। ਅਸੀਂ ਉਸ ਦਾ ਬਹੁਤ ਬਹੁਤ ਸ਼ੁਕਰਾਨਾ ਕਰਦੇ ਹਾਂ। ਸੋ ਮੇਰੇ ਵੱਲੋਂ ਮੈਂ ਜ਼ਿਆਦਾ ਆਪ ਜੀ ਦਾ ਸਮਾਂ ਨਾ ਲੈਂਦਾ ਹੋਇਆ ਗਿੱਲ ਸਾਹਿਬ ਨੂੰ ਫਿਰ ਮੁਬਾਰਕਬਾਦ ਦਿੰਦਾ ਹਾਂ ਔਰ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਕਾਮਨਾ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਤਿ ਸ੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਵਿਰਕ ਸਾਹਿਬ। ਆਸਟ੍ਰੇਲੀਆ ਦੇ ਬਹੁਤ ਪੁਰਾਣੇ ਦਿਨਾਂ ਦੇ ਵਿੱਚ ਤੁਸੀਂ ਸਾਨੂੰ ਲੈ ਗਏ।